ਲੈ ਵੀ ਮਿੱਤਰੋ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਖਨੌਰੀ ਫਿਰਦੇ ਆਂ ਜੀ ਅੱਜ 27 ਤਰੀਕ ਆ, ਕੱਲ੍ਹ ਆਏ ਸੀ ਅਸੀਂ 2 ਕੁ ਵਜੇ। ਤੇ ਮੋਰਚੇ ਨੂੰ ਤੁਹਾਡੀ ਸਾਰਿਆਂ ਦੀ ਬਹੁਤ ਲੋੜ ਆ, ਸਖਤ ਲੋੜ ਆ। ਜਿਵੇਂ ਆਪਾਂ ਕਿਸਾਨ ਅੰਦੋਲਨ ਇੱਕ ਭਖਾਇਆ ਸੀ, ਉਵੇਂ ਦੋ ਵੀ ਭਖਾ ਦਿਓ, ਤਾਂ ਜੋ ਸਰਕਾਰ ਨੂੰ ਪਤਾ ਲੱਗ ਜੇ ਵੀ ਕੌਮ ਇਹ ਜਿਹੜੀ ਇਹ ਕਿਵੇਂ ਦੀ ਹੈ। ਸਰਦਾਰ ਡੱਲੇਵਾਲ ਸਾਹਿਬ ਬੈਠੇ ਨੇ ਮਰਨ ਵਰਤ ਤੇ, ਹਾਲਤ ਬਹੁਤ ਨਾਜ਼ੁਕ ਆ। ਤੇ ਇੱਕ ਦੇਖਿਆ ਸੀ ਰਾਤ ਨੂੰ ਸਾਰੀ ਰਾਤ ਲੋਕ ਪਹਿਰਾ ਦਿੰਦੇ ਨੇ, ਹਨਾ। ਅਸੀਂ ਵੀ ਖੁਦ ਰਾਤ 3 ਵਜੇ ਸੁੱਤੇ ਹਾਂ, 3 ਵਜੇ ਤੋਂ ਲੈ ਕੇ 6 ਵਜੇ ਫੇਰ ਉੱਠ ਪਏ। 6 ਵਜੇ ਉੱਠ ਕੇ ਚਾਹ ਚੂਹ ਛਕੀ, ਹਨਾ। ਹੁਣ ਸਟੇਜ ਵਾਲੇ ਪਾਸੇ ਜਾਈ ਜਾਂਦੇ ਹਾਂ। khanauri border ਹੈ ਜੀ ਇਹ। ਤੇ ਬੇਨਤੀ ਕਰਦੇ ਹਾਂ ਵੀ ਸਾਰੇ ਵੱਧ ਤੋਂ ਵੱਧ ਆਓ, ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਵਿੱਚ ਐਡ ਕਰਕੇ ਇਹ ਵੀਡੀਓ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਲੈ ਬਾਬਾ ਜੀ, ਆਹ ਆ ਗਈ ਸਟੇਜ, ਇਹਦੇ ਪਿੱਛੇ ਮਹਾਰਾਜ ਦਾ ਪ੍ਰਕਾਸ਼ ਹੈ ਤੇ ਮਾਹੌਲ ਚੜ੍ਹਦੀ ਕਲਾ 'ਚ ਇੱਕ ਵਾਰੀ ਜਮਾਂ। ਤੇ ਬਾਕੀ ਤੁਹਾਨੂੰ ਗੱਡੀ ਦੇ ਵਿੱਚ ਵੀ ਸਾਰਾ ਦਿਖਾ ਦਾਂਗੇ ਜਿੰਨੀਆਂ ਟਰਾਲੀਆਂ ਹੋਈਆਂ। ਤੇ ਇਹ ਵੀਡੀਓ ਦੇ ਵਿੱਚ ਦੱਸਾਂਗੇ ਵੀ ਸਾਡੀਆਂ ਮੰਗਾਂ ਕੀ ਨੇ, ਕਿਉਂ ਨੇ ਕਿਸਾਨ ਅੰਦੋਲਨ, ਜਿਹੜੀਆਂ ਮੇਨ ਮੇਨ ਮੰਗਾਂ ਨੇ ਉਹ ਵੀ ਤੁਹਾਨੂੰ ਇਹ ਵੀਡੀਓ ਦੇ ਵਿੱਚ ਪਤਾ ਲਾਵਾਂਗੇ ਮੋਟਾ ਮੋਟਾ, ਕਿਉਂਕਿ ਅੱਧਿਆਂ ਨੂੰ ਕਈਆਂ ਨੂੰ ਪਤਾ ਨਹੀਂ ਹੁੰਦਾ। ਮੈਂ ਪਿਛਲੇ ਵਾਰੀ ਵੀ ਵੀਡੀਓ ਪਾਈ ਸੀ ਵੀ ਕਈਆਂ ਨੂੰ ਮੰਗਾਂ ਹੀ ਨਹੀਂ ਪਤਾ ਹੁੰਦੀਆਂ ਵੀ ਕਾਈ ਕੀ ਨੇ, MSP ਕੀ ਹੈ, ਹੈ ਨਾ, ਸਵਾਮੀਨਾਥਨ ਦੀ ਰਿਪੋਰਟ ਕੀ ਹੈ, ਉਹ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਬਾਕੀ ਰਾਤ ਮੀਂਹ ਪੈ ਗਿਆ ਇੱਥੇ ਵਾਹਵਾ, ਤੇ ਜੁੜੇ ਰਹੋ ਜੀ। ਲੈ ਵੀ ਇਹਦੇ ਵਿੱਚ ਨੇ ਡੱਲੇਵਾਲ ਸਾਹਿਬ। ਲੈ ਬਾਬਾ ਜੀ, ਡਾਕਟਰ ਸਵਾਮੈਨ ਦੀ ਟੀਮ।
ਉਹ ਹਨੇਰੇ 'ਚ ਨਹੀਂ ਪਤਾ ਲੱਗਦਾ।
ਜਿਹੜੀਆਂ ਬਈ ਮੁੱਖ ਮੰਗਾਂ ਨੇ ਉਹ ਆਹ ਸੀ। ਲਓ ਜੀ, MSP ਹੁੰਦਾ ਜੀ ਮਿਨੀਮਮ ਸਪੋਰਟ ਪ੍ਰਾਈਸ, ਯਾਨੀ ਘੱਟ ਤੋਂ ਘੱਟ ਸਮਰਥਨ ਮੁੱਲ ਜਿਹੜਾ ਕਿਸੇ ਵੀ ਫਸਲ ਦਾ। ਇਹ ਹੁਣ ਤੱਕ ਨਾ 21-22 ਫਸਲਾਂ ਦੇ ਉੱਤੇ ਹੀ ਆ। ਤੇ ਸਾਡੀ ਮੰਗ ਹੈ ਵੀ ਸਾਰੀਆਂ ਜਿੰਨੀਆਂ ਵੀ ਫਸਲਾਂ ਨੇ, ਜਿੰਨੀਆਂ ਵੀ ਨੇ, ਉਹ ਸਾਰੀਆਂ ਦੇ ਉੱਤੇ ਆਪਾਂ ਨੂੰ MSP ਮਿਲੇ। ਤੇ MSP ਮਿਲੇ ਵੀ ਕਾਹਦੇ ਨਾਲ? ਸਵਾਮੀਨਾਥਨ ਰਿਪੋਰਟ ਨਾਲ, C2+50। ਇਹਦੇ ਬਾਰੇ ਵੀ ਤੁਹਾਨੂੰ ਵੀਡੀਓ ਪਾਈ ਹੋਈ ਹੈ ਪੂਰੀ ਡਿਟੇਲ ਦੇ ਵਿੱਚ। C2 ਦਾ ਮਤਲਬ ਹੁੰਦਾ ਕੰਪਰੀਹੈਂਸਿਵ ਕਾਸਟ ਆਫ ਪ੍ਰੋਡਕਸ਼ਨ, ਯਾਨੀ ਜਿੰਨਾ ਤੁਹਾਡੇ ਕੋਲ ਖਰਚਾ ਆਉਂਦਾ ਸਾਰਾ, ਠੀਕ ਹੈ, ਖੇਤੀ ਦੀ ਫਸਲ ਨੂੰ ਸ਼ੁਰੂ ਤੋਂ ਐਂਡ ਤੱਕ, ਪਲੱਸ ਤੁਹਾਡਾ ਲੇਬਰ ਖਰਚਾ, ਪਲੱਸ ਜਿੰਨੀ ਤੁਹਾਡੇ ਕੋਲ ਜ਼ਮੀਨ ਠੇਕੇ 'ਤੇ ਆ ਉਹ, ਪਲੱਸ ਉਹਦਾ 50%। ਮੀਂਹ ਪੂਰਾ ਵੀਰੇ ਖਨੌਰੀ ਬਾਰਡਰ, ਪਰ ਮੋਰਚਾ ਜਮਾਂ ਚੜ੍ਹਦੀ ਕਲਾ ਚ, ਡੱਲੇਵਾਲ ਸਾਹਿਬ ਜਮਾਂ ਠੀਕ ਨੇ। ਵੱਧ ਤੋਂ ਵੱਧ ਪਹੁੰਚੋ ਬਾਈ, ਸਰਹੰਦ ਵਾਲੇ ਆ ਜਾਓ ਇੱਧਰ ਨੂੰ।